ਕਿਵੇਂ ਜੀ ਬੋਲੋ ਚਾਹੂ ਲੱਗਿਆ ਸੁਣਨਾ ਦਾ ਆਪ ਕਰਕੇ ਜੀ ਇਹਨਾਂ ਨੂੰ ਕਿੰਨੇ ਸਾਲ ਤੇਰਾ ਅਦੀ 30 17 ਸਾਲ ਸੀਗੇ ਜੀ ਤੇ ਸਾਡੇ ਨਾਲ 14 ਸਾਲ ਦੇਖੋ ਜੀ ਨਾ ਸਾਬ ਜਦਿਆਂ ਦੀ ਸ਼ਹਾਦਤ ਨੂੰ ਸੰਬੰਧਿਤ ਸਾਡੇ ਮਨ 'ਚ ਇਹ ਗੱਲ ਹੁੰਦੀ ਸੀ ਕਿ ਇਹ ਦਸੰਬਰ ਦਾ ਮਹੀਨਾ ਲੋਕੀ ਜਿਹੜੇ ਨੇ ਛੁੱਟੀਆਂ 'ਚ ਮौज ਮਨਾ ਲਈ ਕਰ ਲਿਆ ਤਾਂ ਸਾਬ ਜਦਿਆਂ ਨੂੰ ਜਿਹੜਾ ਅਸੀਂ ਯਾਦ ਨਹੀਂ ਕਰ ਪਾਰੇ ਤੇ ਅਸੀਂ ਉਹਦੇ ਲਈ ਪਿਛਲੇ ਤਕਰੀਬਨ 10 ਸਾਲ ਤੋਂ ਸਾਡਾ ਫਿਰਸਾ ਸਾਡਾ ਪਰਿਵਾਰ ਪ੍ਰੋਗਰਾਮ ਜਿਹੜੇ ਆ ਉਹ ਕਰ ਰਹੇ ਆ ਜਿੱਦ ਅਸੀਂ ਦਾਦੀ ਤੇ ਪੋਤੀ ਦਾ ਰਿਲੇਸ਼ਨ ਦਾਦਾ ਦਾਦੀ ਤੇ ਪੋਤਿਆਂ ਦਾ ਰਿਲੇਸ਼ਨ ਉੱਤੇ ਗੱਲ ਕਰਦੇ ਆ ਪਰਵਰਿਸ਼ ਦੀ ਗੱਲ ਕਰਦੇ ਆ ਤੇ ਅਸੀਂ ਪਿਛਲੇ ਸਾਲ ਇੱਕ ਮੁਹਿਮ ਨੂੰ ਹੋਰ ਵੱਡਾ ਕੀਤਾ ਤੇ 3 ਲੱਖ ਘਰਾਂ ਤੱਕ ਅਸੀਂ ਅਪਰੋਚ ਕੀਤੀ ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਸਾਲ ਸਾਡਾ ਟਾਰਗੇਟ ਹੈ 4 ਲੱਖ ਘਰਾਂ ਤੱਕ ਅਪਰੋਚ ਕਰਨੀ ਹੈ ਤੇ ਅਸੀਂ ਨਾ ਸਾਬਜਦਿਆਂ ਲਈ ਅਸੀਂ ਇੱਥੇ ਅੱਜ ਨੈਕਸਸ ਮਾਲ ਵਾਲਿਆਂ ਨਾਲ ਗੱਲ ਕੀਤੀ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵੇੜੇ 'ਚ ਅਸੀਂ ਇੱਥੇ ਲੋਕੀ ਜਿਹੜੇ ਬੇਸ਼ੱਕ ਰੰਗ ਤਮਾਸ਼ਿਆਂ ਲਈ ਆਏ ਨੇ ਪਰ ਉਹਨਾਂ ਨਾਲ ਸਾਬ ਜਰਾਂ ਦੀ ਗੱਲ ਕੀਤੀ ਜਾਵੇ ਤੇ ਅਸੀਂ ਇੱਥੇ ਅੱਜ ਇਹ ਇਨਾਮ ਲੈ ਕੇ ਆਏ ਆ ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਇਨਾਮ ਦੇਾਂਗੇ ਬੱਚੇ ਉਹਦੇ ਨਾਲ ਜਿਹੜਾ ਉਹ ਸਾਬ ਜਰਾਂ ਦੇ ਚਰਨਾਂ ਨਾਲ ਜੁੜੇ ਰਹਿਣਗੇ ਐਡਵੋਕੇਟ ਸਾਹਿਬ ਬੱਚੇ ਨੂੰ ਕਿਤੇ ਜਾਂਦੇ ਨੇ ਕਿੰਨੇ ਬੱਚੇ ਜਿਹੜੇ ਨੇ ਜਵਾਬ ਦੇ ਬਾਰੇ ਕਿਉਂਕਿ ਲਗਾਤਾਰ ਕਿਸੇ ਬੁਰਾ ਵੀ ਚਾਰਿਆ ਹੋਇਆ ਹੈ ਦੇਖੋ ਮੈਂ ਮੈਨਰਚੇ ਜੇ ਕਹਾਂ ਕਿ ਸਾਰਿਆਂ ਨੂੰ ਸਾਰੇ ਸਵਾਲ ਆਉਂਦੇ ਆ ਤੇ ਨਹੀਂ ਆਉਂਦੇ ਪਰ ਜੇ ਮੈਂ ਕਹਾਂ ਕਿ ਲੋਕੀ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ ਉਹਨਾਂ ਨੂੰ ਬੇਸਿਕ ਗੱਲ ਨਹੀਂ ਪਤਾ ਉਹਨਾਂ ਨੂੰ ਬੇਸਿਕ ਪਤਾ ਹੈ ਉਹ ਕਈ ਵਾਰੀ ਝੱਕ ਜਾਂਦੇ ਆ ਮਾਈਕ ਅੱਗੇ ਬੋਲਿਆ ਨਹੀਂ ਜਾਂਦਾ ਜਾਂ ਸ਼ਰਮ ਆ ਜਾਂਦੀ ਹੈ ਪਰ ਅਲਟੀਮੇਟਲੀ ਇੱਕ ਗੱਲ ਬੜੀ ਪੱਕੀ ਹੈ ਕਿ ਜਦੋਂ ਇੱਥੋਂ ਵਾਪਸ ਜਾਂਦੇ ਆ ਤੇ ਅਸੀਂ ਇੱਕ ਪ੍ਰਸ਼ਨੋਤਰੀ ਦਿੰਦੇ ਆ ਜਿੱਦੇ ਚ ਅਸੀਂ ਸਵਾਲ ਲੈ ਉਹ ਘਰ ਜਾ ਕੇ ਜਿਸਲੇ ਪੜਨਗੇ ਭਰਨਗੇ ਤੇ ਡੈਫੀਨੇਟਲੀ ਉਹ ਜੁੜ ਜਾਣਗੇ ਅਸੀਂ ਇਹੀ ਆਪਣੀ ਕਮਾਈ ਸਮਝਾਂਗੇ ਬੈਸਟਨ ਕਲਚਰ ਬਹੁਤ ਹੋ ਰਿਹਾ ਜਾ ਰਿਹਾ 25 ਸੰਵਰਤੀ ਕਰਕੇ ਪੰਜਾਬ ਦੇ ਸ਼ਾਇਦ ਹੀ ਕਿਸੇ ਨੂੰ ਪਤਾ ਲੱਗੀ ਜਿਹਦੀ ਦਿਹਾੜੇ ਜਿਹੜੇ ਉਸ ਦਿਨ ਨੂੰ ਮਨਾਇਆ ਜਾ ਰਿਹਾ ਲੇਕਿਨ ਕੀ ਲੱਗਦਾ ਕਿ ਹੁਣ ਕਾਮਯਾਬ ਹੁੰਦੇ ਨਜ਼ਰ ਆ ਰਿਹਾ ਸਾਰੇ ਲੋਕ ਉਹਨਾਂ ਜਿਹੜੇ ਉਸ ਨੂੰ ਜਸ਼ਨੀ ਦਿਹਾੜੇ ਦੇ ਤੌਰ ਤੇ ਬਣਾ ਰਹੇ ਨੇ ਬਿਲਕੁਲ ਜੀ ਤੁਸੀਂ ਦੇਖੋ ਸਾਰੇ ਪੰਜਾਬ ਚ ਇੱਕ ਰੈਵਿਊਲੂਸ਼ਨ ਆ ਕਿ ਜਿੱਥੇ ਲੋਕੀਏ ਦਿਨ ਜਿਹੜੇ ਨੇ ਉਹ ਨਾਚ ਕਾਣਿਆਂ ਚ ਤੇ ਉਹਦੇ ਤੇ ਰਹਿੰਦੇ ਸੀਗੇ ਭਾਰੂ ਰਹਿੰਦੇ ਸੀ ਉਹਨਾਂ ਤੇ ਹੁਣ ਉਹਨਾਂ ਨੇ ਸਹਿਜ ਜਨਨ ਦੀ ਗੱਲ ਸ਼ੁਰੂ ਹੋ ਗਈ ਹੈ ਸਾਡੇ ਸਾਰੇ ਪੰਜਾਬ ਚ ਜੱਥੇ ਬਣ ਕੇ ਲੋਕੀ ਆਪ ਵਲੰਟੀਅਰ ਕਰ ਰਹੇ ਨੇ ਘਰ ਘਰ ਬੂਹੇ ਖੜਕਾ ਰਹੇ ਨੇ ਮੈਂ ਤੁਹਾਡੇ ਰਾਈ ਵੀ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਨਾਲ ਸੰਪਰਕ ਕਰੋ ਤੁਸੀਂ 10 ਘਰਾਂ ਤੱਕ ਪਹੁੰਚ ਕਰ ਸਕਦੇ ਹੋ 20 ਘਰਾਂ ਤੱਕ ਪਹੁੰਚ ਕਰ ਸਕਦੇ ਹੋ ਸਾਡੇ ਤੋਂ ਲਿਟਰੇਚਰ ਲਵੋ ਤੇ ਉਹਨਾਂ ਤੱਕ ਪਹੁੰਚਾਓ ਜਿਹੜਾ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਗਾ ਉਹ ਇਨਾਮ ਅਸੀਂ ਦੇਵਾਂਗੇ ਉਹ ਆਪਣੇ ਆਪ ਲੋਕਾਂ ਤੱਕ ਗੱਲ ਲੱਗੋਂ ਤੇ ਅੱਗੇ ਟ੍ਰੈਵਲ ਕਰ ਰਹੀ ਹੈ ਅਸੀਂ ਉਹ ਜਗ੍ਹਾ ਜਿੱਥੇ ਲੋਕੀ ਰੰਗਤਮਾਸ਼ੀ ਲਈ ਆਉਂਦੇ ਨੇ ਅਸੀਂ ਉੱਥੇ ਆ ਕੇ ਸਵਾਲ ਜਵਾਬ ਕਰ ਰਹੇ ਆ ਤੇ ਸਾਡਾ ਮਕਸਦ ਫੇਰ ਇਹੀ ਹੈ ਕਿ ਜਿਹੜਾ ਤੁਸੀਂ ਜਿੱਥੇ ਵੀ ਹੋ ਅਸੀਂ ਉੱਥੇ ਤੁਹਾਡੇ ਤੱਕ ਪਹੁੰਚ ਕਰਕੇ ਸਾਬ ਜਦਨ ਦੀ ਗੱਲ ਕਰਾਂਗੇ ਸ਼ੋਪਿੰਗ ਕਮੇਟੀ ਵੱਲੋਂ ਇਸ ਵਾਰ ਇੱਕ ਵੱਡਾ ਦੇਚ ਜਨਗੀ ਲੱਗਿਆ ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਮਿਠਾਈ ਦਾ ਇਸਤੇਮਾਲ ਨਾ ਕੀਤਾ ਜਾਵੇ ਇਸ ਤਰ੍ਹਾਂ ਲੱਗੇ ਚਲੋ ਮੈਨੂੰ ਮੈਨੂੰ ਇਦਾਂ ਲੱਗਦਾ ਕਿ ਕੋਈ ਕੁਝ ਵੀ ਕਰ ਰਿਹਾ ਮੁਬਾਰਕ ਹੈ ਪਰ ਮਠਾਈਆਂ ਪਕਵਾਨ ਇਹ ਚੀਜ਼ਾਂ ਨਾਲ ਸ਼ਾਦਤ ਨਹੀਂ ਜੁੜੀ ਹੋਈ ਸਾਡਾ ਜਿਹੜਾ عقیدہ ਸਿੱਖੀ ਦਾ ਉਹ ਤਾਂ ਹਰ ਕਿਸੋਕ ਤੋਂ ਨਿਆਰੇ ਵਾਲੇ ਪੰਨ ਵਾਲੇ ਪਾਸੇ ਆ ਅਸੀਂ ਦੁੱਖ ਸੁੱਖ ਨੂੰ ਸਮ ਕਰਕੇ ਜਾਣਦੇ ਆ ਅਸੀਂ ਤਾਂ ਕੋਈ ਪੂਰਾ ਹੋ ਜਾਵੇ ਤੇ ਅਨੰਦ ਸਾਹਿਬ ਦਾ ਪਾਠ ਕਰਕੇ ਤੇ ਦੇਗ ਲੈ ਕੇ ਉੱਠਦੇ ਆ ਠੀਕ ਹੈ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਗੱਲ ਕਰਨ ਵਾਲੋਂ ਜੇ ਇਹ ਗੱਲ ਕਰਦੇ ਕਿ ਲੋਕਾਂ ਤੱਕ ਪੰਜਾਬ ਦੇ ਹਰ ਘਰ ਨੂੰ ਉਹ ਲਿਟਰੇਚਰ ਪਹੁੰਚਾ ਦੇਣਗੇ ਹਰ ਬੱਚੇ ਤੱਕ ਸਿੱਖੀ ਦੀ ਗੱਲ ਕਰਾਨਗੇ ਇਹ ਕਰਦੇ ਤੇ ਸ਼ਾਇਦ ਜ਼ਿਆਦਾ ਇੰਪੋਰਟੈਂਟ ਹੁੰਦਾ ਇਨ ਫਿਊਚਰ ਹੋਰ ਕੀ ਕੀ ਪਲੈਨਿੰਗ ਨੇ 25 ਤਰੀਕ ਨੂੰ ਅਸੀਂ ਬਹੁਤ ਵੱਡਾ ਪ੍ਰੋਗਰਾਮ ਗੁਰਦੁਆਰਾ ਸ਼ੀਦਾ ਸਾਹਿਬ ਦੇ ਬਾਹਰ ਸਕਤਰੀ ਬਾਗ ਕਰ ਰਹੇ ਹਾਂ ਜਿੱਥੇ ਅਸੀਂ ਸਾਰੇ ਸਕੂਲਾਂ ਕਾਲਜਾਂ ਨੂੰ ਬੱਚਿਆਂ ਨੂੰ ਕਾਲ ਦਿੱਤੀ ਦਸਤਾਰਬੰਦੀ ਦੇ ਸਮਾਗਮ ਨੇ ਪਰਿਵਾਰ ਦੇ ਇਕੱਠੇ ਹੋ ਕੇ ਸੱਜ ਗਿਆ ਉਹ ਸਮਾਗਮ ਨੇ ਪੁਚੰਗੀ ਮੁਕਾਬਲਿਆਂ ਦੇ ਸਮਾਗਮ ਨੇ ਤਾਂ ਕਿ ਜਿਹੜਾ ਵੀ ਆਵੇ ਅਸੀਂ ਉਹਨੂੰ ਇਨਾਮ ਦੇ ਕੇ ਤੋਰਨਾ ਤੇ ਜਿਹੜੇ ਘਰੋਂ ਤਿਆਰ ਹੋ ਕੇ ਬੱਚਾ ਨਿਕਲਦਾ ਹੈ ਤੇ ਉੱਥੇ ਤੱਕ ਪਹੁੰਚਣ ਤੱਕ ਸਾਰੇ ਰਾਹ 'ਚ ਇਕੱਲਾ ਬੱਚਾ ਹੀ ਸਮਝੋ ਕਿ ਨਗਰ ਕੀਰਤਨ ਇਕੱਲੇ ਬੱਚੇ ਦੇ ਸਿਰ ਤੇ ਦਸਤਾਰ ਜਿਹੜੀ ਆ ਖੰਡਾ ਲਾ ਕੇ ਬੈਚ ਲਾ ਕੇ ਸਿੱਖੀ ਵਾਲਾ ਤੇ ਉਹ ਆਪਣੇ ਆਪ ਜਿ ਨਗਰ ਕੀਰਤਨ ਕਰਦਾ ਆ ਰਿਹਾ ਤੇ ਉਹ ਚਲਦਾ ਫਿਰਦਾ ਗੁਰਦੁਆਰਾ ਸਿੱਖੀ ਦਾ ਸਨਿਆਹ ਦੇ ਰਿਹਾ ਸਾਡਾ ਉਹਦੇ ਪਿੱਛੇ ਮਕਸਦ ਇਹ ਆ ਤੇ ਉਹ 25 ਤਰੀਕ ਨੂੰ ਅਸੀਂ ਚਾਹਵਾਂਗੇ ਕਿ ਸਾਰੇ ਲੋਕ ਪਰਿਵਾਰਾਂ ਸਮੇਤ ਤਿਆਰ ਹੋ ਕੇ ਤੇ ਸਾਡੇ ਕੋਲ ਉੱਥੇ ਪਹੁੰਚਣ ਤੇ ਸਿਰ ਤੇ ਬਸੰਤੀ ਜਿਹੜੇ ਆ ਉਹ ਦਸਤਾਰਾਂ ਤੇ ਚੁੰਨੀਆਂ ਲਵੋ ਤਾਕੀ ਅਸੀਂ ਨਾ ਸਿੱਖੀ ਦੀ ਨਿਵੇਕਲੀ ਤੇ ਕਈ ਵੀ ਪਛਾਣ ਬਣਾਈਏ ਤੇ ਸਹਿਬਜ਼ਾਦੇ ਨਾਲ ਜੁੜੇ ਰਹੀਏ ਮੇਰਾ ਨਾਮ ਬਰਿੰਦਰਪਾਲ ਸਿੰਘ ਹੈ ਜੀ ਅਕਾਲਪੁਰ ਕੀ ਫੌਜ ਤੋਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਵਾਰੀ ਦੇ ਪ੍ਰੋਗਰਾਮ ਉਹ ਦਿਖਾਇਆ ਗਿਆ ਬੱਚਿਆਂ ਨੂੰ ਸੁਆਤਿਵਾਦੀ ਕੀਤੇ ਜਾ ਰਹੇ ਨੇ ਕੀ ਕਹਿਣਾ ਚਾਹੁੰਦਾ ਹਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਬੱਚੇ ਜਿਹੜੇ ਹਨ ਬਹੁਤ ਜ਼ਿਆਦਾ ਅਗਿਆਨਤਾ ਦੇ ਵਿੱਚ ਨੇ ਉਹਨਾਂ ਨੂੰ ਛੋਟੇ ਸਹਿਬਜ਼ਾਦੇ ਬਾਰੇ ਸਹਿਬਜ਼ਾਦੇ ਸ਼ੀਤਿਆਂ ਬਾਰੇ ਕੋਈ ਜਾਣਕਾਰੀ ਨਹੀਂ ਹੈ ਸਾਡੇ ਜਿਹੜੀ ਮੁੱਢਲੀ ਵਿਦਿਆ ਸਕੂਲਾਂ ਤੋਂ ਪ੍ਰਾਪਤ ਹੁੰਦੀ ਹੈ ਸਕੂਲਾਂ ਦੇ ਵਿੱਚ ਇਹਦੇ ਬਾਰੇ ਹੁਣ ਜਦੋਂ ਅਸੀਂ ਛੋਟੇ ਸੀ ਸਾਨੂੰ ਪੜਾਇਆ ਜਾਂਦਾ ਸੀ ਲੇਕਿਨ ਹੁਣ ਸਿਲੇਬਸ 'ਚ ਇਹ ਚੀਜ਼ਾਂ ਹਟਾ ਦਿੱਤੀਆਂ ਗਈਆਂ ਨੇ ਜੇ ਸਕੂਲਾਂ ਦੇ ਵਿੱਚ ਇਹ ਪੜਾਇਆ ਜਾਂਦਾ ਹੋਵੇ ਤਾਂ ਸਾਨੂੰ ਘਰਾਂ 'ਚੋਂ ਨਿਕਲ ਕੇ ਸੜਕਾਂ ਦੇ ਉੱਤੇ ਆ ਕੇ ਬੱਚਿਆਂ ਨੂੰ ਦੱਸਣ ਲਈ ਸਵਾਲ ਪੁੱਛੋਦੀ ਸ਼ੈਲ ਲੋੜਨਾ ਪੈਂਦੀ ਲੇਕਿਨ ਸਾਨੂੰ ਲੋੜ ਮਹਿਸੂਸ ਹੋ ਰਹੀ ਹੈ ਤਾਂ ਅਸੀਂ ਅੱਜ ਅਲਫਾ ਮਾਲ ਨੈਕਸਸ ਮਾਲ ਦੇ ਵਿੱਚ ਆਏ ਹਾਂ ਇੱਥੇ ਆ ਕੇ ਅਸੀਂ ਬੱਚਿਆਂ ਨੂੰ ਕੁਛਦਿਰ ਕਰ ਰਹੇ ਹਾਂ ਤੋੜਾ ਵਾਰ ਉਹਨਾਂ ਨੂੰ ਛੋਟੇ ਸਾਹਿਬ ਜੀ ਦੇ ਬਾਰੇ ਸਵਾਲ ਪੁੱਛ ਰਹੇ ਹਾਂ ਵੱਡੇ ਸਾਹਿਬ ਜੀ ਦੇ ਦਾ ਬੱਚਿਆਂ ਦੇ ਕਿੱਸਾ ਦਾ ਵਿਚਾਰ ਦੇਖਣ ਨੂੰ ਬੱਚਿਆਂ ਦਾ ਦੁਸ਼ਾ ਬਹੁਤ ਹੈ ਲੇਕਿਨ ਬੱਚੇ ਚ ਜਿਗਜਗ ਵੀ ਪੇਰੇ ਨੇ ਜੋ ਚਿਗਨੇ ਦੇਖੇ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਸਵਾਲਾਂ ਦਾ ਜਵਾਬ ਨਹੀਂ ਆ ਰਹੇ ਇਹ ਸਾਡੀ ਬੜੀ ਵੱਡੀ ਸਿਕ ਕੌਮੀ ਤਰਸਦੀ ਹੈ ਮੈਂ ਕਵਾਂਗਾ ਕਿ ਸਾਡੇ ਬੱਚਿਆਂ ਦੇ ਮਾਪਿਓ ਨੇ ਛੋਟੇ ਸਾਬ ਜਦੇ ਜਾਂ ਵੱਡੇ ਸਾਬ ਜਦੇ ਦੀ ਸ਼ਹੀਦੀ ਬਾਰੇ ਜੀਵਨ ਬਾਰੇ ਉਹਨਾਂ ਨੂੰ ਜਾਣਕਾਰੀ ਕੋਈ ਨਹੀਂ ਦਿੱਤੀ ਬੱਚਿਆਂ ਨੂੰ ਪਤਾ ਹੀ ਕੁਝ ਨਹੀਂ ਹੈ ਪਰ ਅਸੀਂ ਉਪਰਾਲੇ ਕਰ ਰਹੇ ਹਾਂ ਪ੍ਰਸ਼ਨੋਤਰੀ ਸ਼ਾਪੀ ਹੈ ਇਸ ਤਿਹਾਲ ਸ਼ਾਪੇਰੇ ਸਾਰਾ ਬੱਚਿਆਂ ਨੂੰ ਦੱਸ ਰਹੇ ਹਾਂ ਸਾਡੀ ਕੋਸ਼ਿਸ਼ ਹੈ ਕਿ ਹਰ ਘਰ ਦੇ ਵਿੱਚ ਇਹ ਚੀਜ਼ ਨੂੰ ਪਹੁੰਚਾਇਆ ਜਾਵੇ ਤੇ ਸ਼ਹਿਬ ਜੀ ਦੇ ਬਾਰੇ ਆਪਣੇ ਗੁਰੂ ਸਾਹਿਬਾਨ ਬਾਰੇ ਆਪਣੇ ਸਿੱਖ ਇਤਿਹਾਸ ਦੇ ਅਕੀਦੇ ਬਾਰੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਜਾਵੇ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਸਰਕਾਰ ਨੂੰ ਅਪੀਲ ਮੇਰੇ ਵੱਲੋਂ ਇਹ ਹੈ ਕਿ ਸਾਡੇ ਜਿਹੜੇ ਸਿਲੇਬਸ ਹੈ ਸਕੂਲਾਂ ਦੇ ਸਿਲੇਬਸ ਦੇ ਵਿੱਚ ਇਹ ਸ਼ਹਾਦਤਾਂ ਬਾਰੇ ਸਿੱਖ ਔਮ ਦੀਆਂ ਸ਼ਹਾਦਤਾਂ ਛੋਟੇ ਸ਼ਹਿਬ ਜੀ ਦੀਆਂ ਸ਼ਹਾਦਤਾਂ ਜਿਹਦੇ ਕਰਕੇ ਪੰਜਾਬ ਗੁਰਾਂ ਦੇ ਨਾਂ ਤੇ ਚੱਲਦਾ ਏ ਉਹਨਾਂ ਬਾਰੇ ਦੱਸਿਆ ਜਾਵੇ ਘੱਟੋ ਘੱਟ ਉਹਨਾਂ ਨੂੰ ਕੰਪਲਸਰੀ ਕਰਕੇ ਪੜਾਇਆ ਜਾਵੇ ਕਿਸੇ ਵੀ ਧਰਮ ਦਾ ਹਵੇ ਲੇਕਿਨ ਪਤਾ ਤੇ ਹੋਵੇ ਕਿ ਇਹਨਾਂ ਨੇ ਸਾਡੇ ਲਈ ਕੁਰਬਾਨੀ ਕੀਤੀਗੀ ਇਹ ਦੇਸ਼ ਅੱਜ ਕਿਦੇ ਕਿਦੇ ਸਰਤੇ ਖੜਾ ਹੈ ਉਸ ਰੰਦੀ ਦੀ ਦਵਾਰ ਤੇ ਉਸ ਚਮਕੋਦੀ ਦੀ ਦਵਾਰ ਤੇ ਸਤੇ ਇਹ ਦੇਸ਼ ਖੜਾ ਹੈ ਲੇਕਿਨ ਸਾਡੇ ਬੱਚਿਆਂ ਨੂੰ ਦੱਸਣ ਦੀ ਖੇਚਲ ਹੀ ਨਹੀਂ ਕੀਤੀ ਜਾ ਰਹੀ ਜੀ ਲੱਗਦਾ ਨਹੀਂ ਇਹ ਜਗਤ ਛੋਟੀਆਂ ਗੱਲਾਂ ਕਰਕੇ ਜਾਂਦੀਆਂ ਇਹ ਇਹ ਚਾਹ ਕਰੇ ਸਮਝ ਬਰਾਬਰ ਸੂ ਰਾਹਗਾਣ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਹੋਰ ਵੀ ਵਧੀਆ ਉਪਰਾਲੇ ਹੋਣ ਬਿਲਕੁਲ ਠੀਕ ਹੈ ਮੈਂ ਇਹੀ ਜਾਂਦਾ ਵਾਂ ਮੈਂ ਇਹੀ ਕਹਿਣਾ ਜਾਵਾਂਗਾ ਇਹਨਾਂ ਦਿਨ ਛੁੱਟੀਆਂ ਨਹੀਂ ਕਰਨੀ ਚਾਹੀਦੀ ਸਗੋਂ ਕੈਂਪ ਲਗਾਉਣਾ ਚਾਹੀਦੇ ਨੇ 21 ਤੋਂ 27 ਜਾਂ 28 ਤਰੀਕ ਤੱਕ ਅਸੀਂ ਮਨਾਉਂਦੇ ਆਂ ਆਮ ਤੌਰ ਤੇ ਕਹਿੰਦੇ ਆ ਕਿ ਇਹ ਹਫਤਾ ਜਿਹੜਾ ਸ਼ਹੀਦੀ ਦਾ ਹਫਤਾ ਹੈ ਲੇਕਿਨ ਅਸੀਂ ਬੱਚਿਆਂ ਨੂੰ ਦੱਸਿਏ ਨਾ ਕਿ ਸ਼ਹੀਦੀ ਦੇ ਵਿੱਚ ਉਹਨਾਂ ਨੇ ਕਿਵੇਂ ਸ਼ਹੀਦੀ ਪ੍ਰਾਪਤ ਕੀਤੀ ਕਿਵੇਂ ਇੰਨੀ ਠੰਡ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਖੁੱਦੇ ਕਿਵੇਂ ਠੰਡੇ ਬੂਰੀ ਦੇ ਵਿੱਚ ਰਹੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਣਾ ਚਾਹੀਦਾ ਹੈ ਲੇਕਿਨ ਅਸੀਂ ਦੱਸ ਨਹੀਂ پا ਰਹੇ ਸਾਡੇ ਸਕੂਲਾਂ ਨੂੰ ਮਾਪਿਓ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੰਭਾਲੀਏ ਤੇ ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦੇਈਏ Subscribe to One India channel and never miss an update.